ਓ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ? ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵੱਟ ਨਾ ਰੁੜ੍ਹਨ ਦਿਓ। ਲੈ ਬੁਰਲਾ, ਲੈ ਬੁਰਲਾ, ਬੁਰਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ। ਮਰ ਗਿਆ, ਲੈ ਗਈ।
ਪਾਣੀ ਪੈ ਗਿਆ ਯਾਰ, ਛੇਤੀ। ਓ ਪਾਣੀ ਪੈ ਗਿਆ ਇੱਧਰਲੇ ਪਾਰ।
ਤੋੜੇ,
ਤੋੜੇ, ਤੋੜੇ। ਹਾਏ, ਅਗਲੇ ਸਿਰੇ ਪਾਣੀ ਆ ਗਿਆ। ਪੈ ਗਿਆ ਪਾਣੀ।
ਗਈ, ਗਈ, ਸਾਰਾ ਬਹਿ ਗਿਆ। ਇਹ ਲੈ ਗਿਆ ਬੰਨ।
ਹੈਂ, ਆ ਵੀ ਇੱਥੇ ਆ ਗਿਆ। ਢਾਹ ਗਿਆ, ਓ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਓ ਬੋਰੇ ਲਾ ਵਾੜੇ।
ਹਾਏ ਮਾਲਕਾ। ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ, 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 ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਓਏ ਇੱਧਰ ਹੋ ਜਾ ਯਾਰ, ਚਾਚਾ ਲੈ ਜਾਊ ਨਾਲ।
ਮੈਂ ਜਾਣਾ ਨਾਲ ਹੀ। ਵਾਹਿਗੁਰੂ, ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਿਆ, ਮਰ ਗਿਆ 14 ਦਿਨ।
ਮਰ ਗਿਆ, ਖਤਮ ਹੋ ਗਿਆ ਕੰਮ। ਓ ਪਰਵਾਹ ਬੜਾ।
ਓ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ? ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵੱਟ ਨਾ ਰੁੜ੍ਹਨ ਦਿਓ। ਲੈ ਬੁਰਲਾ, ਲੈ ਬੁਰਲਾ, ਬੁਰਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ। ਮਰ ਗਿਆ, ਲੈ ਗਈ।
ਪਾਣੀ ਪੈ ਗਿਆ ਯਾਰ, ਛੇਤੀ।
ਓ ਪਾਣੀ ਪੈ ਗਿਆ ਇੱਧਰਲੇ ਪਾਰ।
ਤੋੜੇ, ਤੋੜੇ, ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ। ਪੈ ਗਿਆ ਪਾਣੀ।
ਗਈ, ਗਈ, ਸਾਰਾ ਬਹਿ ਗਿਆ। ਇਹ ਲੈ ਗਿਆ ਬੰਨ।
ਹੈਂ, ਆ ਵੀ ਇੱਥੇ ਆ ਗਿਆ। ਢਾਹ ਗਿਆ, ਓ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਓ ਬੋਰੇ ਲਾ ਵਾੜੇ।
ਹਾਏ ਮਾਲਕਾ। ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ, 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 ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਓਏ ਇੱਧਰ ਹੋ ਜਾ ਯਾਰ, ਚਾਚਾ ਲੈ ਜਾਊ ਨਾਲ।
ਮੈਂ ਜਾਣਾ ਨਾਲ ਹੀ। ਵਾਹਿਗੁਰੂ, ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਿਆ, ਮਰ ਗਿਆ 14 ਦਿਨ।
ਮਰ ਗਿਆ, ਖਤਮ ਹੋ ਗਿਆ ਕੰਮ।
ਉਹ ਪਰਲਾਇਆ ਪੜਿਆ।
ਚਾਚਾ ਲੈ ਜਾਓ ਨਾਲ, ਉਹ ਨਾਲ ਜਾਣਾ ਯਾਰ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।